ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਮੰਤਰੀ ਫਸਿਆ ਕਰਪਸ਼ਨ ਕੇਸ ਦੇ ਵਿੱਚ, ਐਮਐਲਏ ਮਾਨਸਾ ਵਿਜੇ ਸਿੰਗਲਾ। ਉਸ ਤੋਂ ਬਾਅਦ ਫੌਜਾ ਸਿੰਘ ਸਰਾਰੀ, ਉਸ ਤੋਂ ਬਾਅਦ ਲਾਲ ਚੰਦ ਕਟਾਰੂ, ਇਸ ਤੋਂ ਬਾਅਦ ਇਹ ਕੱਲ ਦੀ ਘਟਨਾ ਹੈ, ਨਰਿੰਦਰ ਕੌਰ ਭੜਾਸ ਜਿਹੜੀ ਵਿਧਾਇਕਾ ਹੈਗੀ ਆ ਸੰਗਰੂਰ ਹਲਕੇ ਦੀ, ਜਿਹੜੀ ਸਕੂਟਰੀ ਤੇ ਮਾਵਾਂ ਧੀਆਂ ਫਿਰਦੀਆਂ ਸੀ, ਉਹ ਵਿਧਾਇਕਾ ਨੇ ਸਾਰੀਆਂ ਹੱਦਾਂ ਬੰਨੇ ਹੀ ਤੋੜਤੀਆਂ। ਪੰਜਾਬ ਦੇ ਸਾਰੇ ਜਨਤਾ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਮੇਰਾ ਨਾਮ ਚਮਕੌਰ ਸਿੰਘ ਵੀਰ, ਬਹੁਜਨ ਸਮਾਜ ਪਾਰਟੀ ਦੇ ਸੂਬੇ ਦੇ ਜਨਰਲ ਸੈਕਟਰੀ। ਮੇਰੇ ਨਾਲ ਸੂਬੇਦਾਰ ਰਣਧੀਰ ਸਿੰਘ ਜੀ ਨਾਗਰਾ, ਜ਼ਿਲ੍ਹੇ ਦੇ ਜਨਰਲ ਸਕੱਤਰ, ਸਰਦਾਰ ਸਤਿਗੁਰ ਸਿੰਘ ਜੀ ਕੌਰੀਆਂ, ਜ਼ਿਲ੍ਹਾ ਪ੍ਰਧਾਨ ਬੀਐਸਪੀ ਸੰਗਰੂਰ, ਸਰਦਾਰ ਦਰਸ਼ਨ ਸਿੰਘ ਜੀ, ਹਲਕਾ ਪ੍ਰਧਾਨ ਸੰਗਰੂਰ, ਤੇ ਮੇਰੇ ਨਾਲ ਜਗਸੀਤ ਸਿੰਘ ਮਾਝੀ ਜੀ, ਹੋਰ ਸਾਰੇ ਜਿੰਨੇ ਵੀ ਵਿਧਾਨ ਸਭਾ ਸੰਗਰੂਰ ਦੇ ਅਹੁਦੇਦਾਰ ਸਹਿਬਾਨ ਸਾਰੇ, ਅਸੀਂ ਅੱਜ ਇਸ ਮੁੱਦੇ ਤੇ ਇਕੱਠੇ ਹੋਏ ਹਾਂ ਕਿ ਤਿੰਨ ਸਾਲ ਹੋ ਗਏ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੱਲਦਿਆਂ ਨੂੰ। ਜਦੋਂ ਸਰਕਾਰ ਇਹ ਹੋਂਦ ਵਿੱਚ ਆਈ ਸੀ, ਉਦੋਂ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਇਹ ਕਹਿ ਰਿਹਾ ਸੀਗਾ ਬਈ ਸਾਡੀ ਜਿਹੜੀ ਆਮ ਆਦਮੀ ਪਾਰਟੀ ਹੈ, ਇਹ ਸਭ ਤੋਂ ਪਹਿਲਾਂ ਇਹਦਾ ਏਜੰਡਾ ਹੋਏਗਾ ਭ੍ਰਿਸ਼ਟਾਚਾਰ ਮੁਕਤ ਸਰਕਾਰ। ਭ੍ਰਿਸ਼ਟਾਚਾਰ ਉਹ ਕਹਿੰਦੇ ਤੁਸੀਂ ਜ਼ੀਰੋ ਪਰਸੈਂਟ ਵੀ ਟੋਲਰੇਟ ਨਹੀਂ ਕਰਦੇ। ਲੇਕਿਨ ਜਦੋਂ ਦੀ ਸਰਕਾਰ ਬਣੀ ਹੈ, ਸਭ ਤੋਂ ਪਹਿਲਾਂ ਤਾਂ ਇਹਨਾਂ ਦਾ ਮੰਤਰੀ ਫਸਿਆ ਕਰਪਸ਼ਨ ਕੇਸ ਦੇ ਵਿੱਚ, ਐਮਐਲਏ ਮਾਨਸਾ ਵਿਜੇ ਸਿੰਗਲਾ, ਜਿਹੜਾ ਹੈਲਥ ਮਿਨਿਸਟਰ ਸੀ, ਉਹ ਇੱਕ ਪਰਸੈਂਟ ਕਮਿਸ਼ਨ ਦੀ ਮੰਗ ਕਰਦਾ ਸੀ। ਆਡੀਓ ਵਾਇਰਲ ਹੋਈ, ਉਹ ਜੇਲ੍ਹ 'ਚ ਗਿਆ, ਪਰ ਇਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਉਸ ਤੋਂ ਬਾਅਦ ਫੌਜਾ ਸਿੰਘ ਸਰਾਰੀ, ਉਹਦੀ ਆਡੀਓ ਤੇ ਵੀਡੀਓ ਵਾਇਰਲ ਹੋਈ, ਲੇਕਿਨ ਫੌਜਾ ਸਿੰਘ ਸਰਾਰੀ ਨੂੰ ਆਮ ਆਦਮੀ ਪਾਰਟੀ ਦੇ ਹੈੱਡ ਨੇ ਕੁਝ ਨਹੀਂ ਕਿਹਾ। ਉਸ ਤੋਂ ਬਾਅਦ ਲਾਲ ਚੰਦ ਕਟਾਰੂ, ਜਿਹੜਾ ਕਿ ਫੂਡ ਸਪਲਾਈ ਮੰਤਰੀ ਆ, ਉਹ ਮੁੰਡੇ ਨਵੇਂ ਰੱਖਦਾ ਸੀ, ਉਹਨਾਂ ਮੁੰਡਿਆਂ ਦੇ ਨਾਲ ਉਹ ਸੈਕਸ ਕਰਦਾ ਸੀ। ਉਹਦੀ ਵੀਡੀਓ ਜਿਹੜੀ ਵਾਇਰਲ ਹੋਈ, ਉਹ ਵੀਡੀਓ ਮਾਨਯੋਗ ਰਾਜਪਾਲ ਨੂੰ ਭੇਜੀ ਗਈ, ਪਰ ਲੇਕਿਨ ਪਾਰਟੀ ਨੇ ਕੋਈ ਐਕਸ਼ਨ ਨਹੀਂ ਲਿਆ। ਜਸਵੰਤ ਸਿੰਘ ਗੱਜਣਮਾਜਰਾ, ਜਿਹੜਾ ਐਮਐਲਏ ਅਮਰਗੜ੍ਹ ਹੈ, ਉਹ ਚਾਲੀ ਕਰੋੜ ਦੇ ਭ੍ਰਿਸ਼ਟਾਚਾਰ ਦੇ ਕੇਸ ਦੇ ਵਿੱਚ ਜੇਲ੍ਹ ਕੱਟ ਕੇ ਆਇਆ। ਉਸ ਤੋਂ ਬਾਅਦ ਅਮਿਤ ਰਤਨ, ਜਿਹੜਾ ਕਿ ਬਠਿੰਡਾ ਦਿਹਾਤੀ ਤੋਂ ਐਮਐਲਏ ਸੀਗਾ, ਉਹ ਮੌਕੇ ਤੇ ਰੈੱਡ ਹੈਂਡਡ ਪੈਸੇ ਲੈਂਦਾ ਫੜਿਆ ਗਿਆ ਇੱਕ ਸਰਪੰਚ ਤੋਂ, ਵੀ ਮੈਂ ਤੁਹਾਡੀ ਐਨੇ ਪੈਸੇ ਗ੍ਰਾਂਟ ਫੇਰ ਜਾਰੀ ਕਰੂੰਗਾ, ਪਹਿਲਾਂ ਮੈਨੂੰ ਪੈਸੇ ਦੇ। ਇਸ ਤੋਂ ਬਾਅਦ ਇਹ ਕੱਲ੍ਹ ਦੀ ਘਟਨਾ ਹੈ, ਨਰਿੰਦਰ ਕੌਰ ਭੜਾਸ ਜਿਹੜੀ ਵਿਧਾਇਕਾ ਹੈਗੀ ਆ ਸੰਗਰੂਰ ਹਲਕੇ ਦੀ, ਜਿਹੜੀ ਸਕੂਟਰੀ ਤੇ ਮਾਵਾਂ ਧੀਆਂ ਫਿਰਦੀਆਂ ਸੀ, ਉਹ ਵਿਧਾਇਕਾ ਨੇ ਸਾਰੀਆਂ ਹੱਦਾਂ ਬੰਨੇ ਹੀ ਤੋੜਤੀਆਂ। ਕੋਈ ਵੀ ਕੰਮ ਬਿਨਾਂ ਪੈਸੇ ਤੋਂ ਨਹੀਂ ਹੋ ਰਿਹਾ। ਭਵਾਨੀਗੜ੍ਹ ਸ਼ਹਿਰ, ਭਵਾਨੀਗੜ੍ਹ ਦਾ ਜਿਹੜਾ ਹੈਗਾ ਟਰੱਕ ਯੂਨੀਅਨ ਦਾ ਮਾਮਲਾ ਸੀਗਾ, ਪ੍ਰਧਾਨਗੀ ਦੀ ਚੋਣ ਸੀਗੀ। ਉਹ ਪ੍ਰਧਾਨਗੀ ਦੀ ਚੋਣ ਦੇ ਵਿੱਚ ਉਹਨਾਂ ਦਾ ਆਮ ਆਦਮੀ ਪਾਰਟੀ ਦਾ ਆਪਦਾ ਵਰਕਰ ਸੀਗਾ, ਉਹਦਾ ਵਰਕਰ ਦਾ ਜਿਹੜਾ ਨਾਂ ਸੀਗਾ ਉਹ ਮਨਜੀਤ ਸਿੰਘ ਕਾਕਾ, ਉਹ ਫੱਗੂ ਵਾਲੇ ਪਿੰਡ ਦੇ ਹੈਗੇ ਆ। ਉਹ ਮਨਜੀਤ ਸਿੰਘ ਕਾਕਾ ਪੰਦਰਾਂ ਦਿਨ ਦਿੱਲੀ ਚੋਣ ਵਿੱਚ ਵੀ ਲੱਗ ਗਿਆ ਹੈ ਔਰ ਸ਼ੁਰੂ ਤੋਂ ਉਹ ਆਮ ਆਦਮੀ ਪਾਰਟੀ ਦੇ ਨਾਲ ਰਿਹਾ। ਲੇਕਿਨ ਮਨਜੀਤ ਸਿੰਘ ਕਾਕਾ ਤੋਂ ਤੀਹ ਲੱਖ ਰੁਪਈਆ ਉਹਨਾਂ ਨੇ ਟਰੱਕ ਯੂਨੀਅਨ ਦੀ ਪ੍ਰਧਾਨਗੀ ਲਈ ਲੈ ਲਈ, ਲੇਕਿਨ ਉਹਨਾਂ ਨੂੰ ਸਾਮੀ ਵੱਡੀ ਮਿਲ ਗਈ, ਪਚਵੰਜਾ ਲੱਖ ਦੀ ਸਾਮੀ ਮਿਲ ਗਈ। ਪਚਵੰਜਾ ਲੱਖ ਦੀ ਸਾਮੀ ਦੇ ਵਿੱਚ ਜਤਿੰਦਰ ਸਿੰਘ ਵਿੱਕੀ ਜਿਹੜੇ ਹੈਗੇ ਆ, ਉਹਨਾਂ ਨੂੰ ਕੱਲ੍ਹ ਪ੍ਰਧਾਨ ਦੀ ਕੁਰਸੀ ਤੇ ਬਹਾ ਦਿੱਤਾ ਗਿਆ। ਤੁਸੀਂ ਇਹ ਦੇਖੋ ਬਈ ਇੰਨਾ ਇੰਨੀ ਬੁਰਾ ਹਾਲ ਕਰਪਸ਼ਨ ਦੇ ਕੇਸ ਦੇ ਵਿੱਚ ਜਿਹੜਾ ਤੀਹ ਲੱਖ ਰੁਪਈਆ ਮੋੜਿਆ, ਉਹਦੀ ਵੀਡੀਓ ਵੀ ਵਾਇਰਲ ਹੋ ਗਈ। ਕੱਲ੍ਹ ਪੀਟੀਸੀ ਤੇ ਵੀ ਖਬਰ ਚੱਲਦੀ ਸੀ, ਸਾਰੇ ਚੈਨਲਾਂ ਤੇ ਖਬਰ ਚੱਲਦੀ ਸੀ, ਅੱਜ ਅਖਬਾਰਾਂ ਜਿਹੜੀਆਂ ਹੈਗੀਆਂ ਭਰੀਆਂ ਪਈਆਂ। ਬਹੁਜਨ ਸਮਾਜ ਪਾਰਟੀ ਇਸ ਗੱਲ ਦੀ ਮੰਗ ਕਰਦੀ ਆ ਬਈ ਇੱਥੋਂ ਦੀ ਸੰਗਰੂਰ ਦੀ ਵਿਧਾਇਕਾ ਨੂੰ ਤੁਰੰਤ ਅਹੁਦੇ ਤੋਂ ਫਾਰਗ ਕੀਤਾ ਜਾਵੇ, ਇਹਦਾ ਪਤੀ ਮਨਦੀਪ ਸਿੰਘ ਤੇ ਐਮਐਲਏ ਦੇ ਖਿਲਾਫ ਭ੍ਰਿਸ਼ਟਾਚਾਰ ਦੇ ਤਹਿਤ ਪਰਚਾ ਕੀਤਾ ਜਾਵੇ ਔਰ ਇਹਨਾਂ ਨੂੰ ਵਿਜੀਲੈਂਸ ਦੇ ਤੌਰ ਤੇ ਇਨਕੁਆਇਰੀ ਕਰਨ ਤੋਂ ਬਾਅਦ ਇਹਨੂੰ ਜਿਹੜਾ ਬਣਦਾ ਐਕਸ਼ਨ ਕੀਤਾ ਜਾਵੇ, ਕਿਉਂਕਿ ਅੱਜ ਪੰਜਾਬ ਦੇ ਲੋਕ ਇਹ ਮਹਿਸੂਸ ਠੱਗੇ ਠੱਗੇ ਮਹਿਸੂਸ ਕਰਦੇ ਆ ਵੀ ਜਿਹੜੀ ਆਮ ਆਦਮੀ ਪਾਰਟੀ ਸੀ ਉਹ ਕਹਿੰਦੀ ਸੀ ਅਸੀਂ ਇੱਕ ਪਰਸੈਂਟ ਵੀ ਭ੍ਰਿਸ਼ਟਾਚਾਰ ਨਹੀਂ ਹੋਣ ਦੇਣਾ। ਅੱਜ ਘੱਟੋ ਘੱਟ ਜੇ ਪਹਿਲਾਂ ਕਾਂਗਰਸ ਦੇ ਰਾਜ ਵਿੱਚ ਕੋਈ ਕੰਮ ਵੀਹ ਹਜ਼ਾਰ 'ਚ ਹੁੰਦਾ ਸੀ, ਉਹ ਅੱਜ ਦੋ ਲੱਖ 'ਚ ਹੋਣ ਲੱਗ ਗਿਆ। ਇੱਥੋਂ ਦੇ ਐਮਐਲਏ ਸਾਰੇ ਥਾਣੇ ਤੋਂ ਪੈਸੇ ਲੈਂਦੇ ਆ, ਸਾਰੇ ਜਿਹੜੇ ਪੁਲਿਸ ਵਾਲੇ ਤੋਂ ਪੈਸੇ ਲੈਂਦੇ ਆ, ਸਾਰੇ ਰੈਵਨਿਊ ਮਹਿਕਮੇ ਤੋਂ ਪੈਸੇ ਲੈਂਦੇ ਆ। ਮੈਂ ਕਹਿੰਦਾ ਹੈਰਾਨ ਦੀ ਗੱਲ ਹੈ ਬਈ ਸੰਗਰੂਰ ਦੀ ਵਿਧਾਇਕਾ ਦੀ ਜਿੰਨੀ ਪ੍ਰਾਪਰਟੀ ਬਣਾਈ ਹੈ ਜਾਂ ਬੈਂਕ ਬੈਲੈਂਸ ਨੇ, ਉਹਦੀ ਇਨਕੁਆਇਰੀ ਕੀਤੀ ਜਾਵੇ ਬਈ ਐਮਐਲਏ ਜਦੋਂ ਬਣੀ ਸੀ ਉਦੋਂ ਉਹਦੇ ਖਾਤੇ 'ਚ ਕੀ ਸੀ ਤੇ ਅੱਜ ਕੀ ਨਹੀਂ ਉਹਦੇ ਕੋਲੇ ਜਾਇਦਾਦ ਹੈਗੀ ਹੈ। ਬਹੁਜਨ ਸਮਾਜ ਪਾਰਟੀ ਇਸ ਮੰਗ ਦੇ ਨਾਲ ਨਾਲ ਆਮ ਆਦਮੀ ਪਾਰਟੀ ਦੇ ਹੈੱਡ ਨੂੰ ਕੇਜਰੀਵਾਲ, ਉਹ ਤਾਂ ਖੁਦ ਜੇਲ੍ਹ ਜਾ ਕੇ ਆਇਆ, ਕਾਫੀ ਮਹੀਨੇ ਜੇਲ੍ਹ 'ਚ ਰਿਹਾ। ਉੱਥੋਂ ਦਾ ਜਿਹੜਾ ਆਬਕਾਰੀ ਮੰਤਰੀ ਸੀ ਦਿੱਲੀ ਦਾ, ਉਹ ਵੀ ਜੇਲ੍ਹ ਜਾ ਕੇ ਆਇਆ। ਸਭ ਤੋਂ ਪਹਿਲਾਂ ਤਾਂ ਇਹ ਹੈ, ਜਿੰਨੇ ਵੀ ਭ੍ਰਿਸ਼ਟਾਚਾਰ ਐਮਐਲਏ ਮੰਤਰੀ ਨੇ, ਉਹਨਾਂ ਨੂੰ ਤੁਰੰਤ ਹਟਾ ਕੇ, ਜੇ ਭਗਵੰਤ ਮਾਨ ਇਹ ਲੋਕਾਂ ਵਿੱਚ ਥੋੜੀ ਮੋਟੀ ਅਣਖ ਰੱਖਦਾ, ਉਹ ਇਹਨਾਂ ਦੇ ਖਿਲਾਫ ਵਿਜੀਲੈਂਸ ਦੀ ਇਨਕੁਆਇਰੀ ਇਮੀਡੀਏਟ ਕਰਵਾ ਕੇ ਉਹਨਾਂ ਨੂੰ ਜਿਹੜਾ ਬਣਦਾ ਐਕਸ਼ਨ ਕੀਤਾ ਜਾਵੇ। ਦੂਸਰੀ ਗੱਲ ਹੈ, ਦਿੱਲੀ ਦੇ ਵਿੱਚ ਜਿਹੜਾ ਸ਼ਰਾਬ ਦਾ ਆਬਕਾਰੀ ਮਹਿਕਮਾ ਸੀ, ਉਹ ਮੰਤਰੀ ਜੇਲ੍ਹ 'ਚ ਬੈਠਾ ਹੈ, ਲੇਕਿਨ ਉਰੇ ਸਰਦਾਰ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਵੀ ਹੈ, ਆਬਕਾਰੀ ਮੰਤਰੀ ਵੀ ਹੈ, ਉਹ ਬਾਹਰ ਫਿਰ ਰਿਹਾ ਹੈ। ਜਦੋਂ ਕਿ ਦਿੱਲੀ ਵਾਲੀ ਪਾਲਿਸੀ ਤੇ ਪੰਜਾਬ ਦੀ ਪਾਲਿਸੀ ਇੱਕ ਸੀ। ਅਸੀਂ ਸਾਰੀ ਜਨਤਾ ਨੂੰ ਇਸ ਵੀਡੀਓ ਰਾਹੀਂ ਜਾਗਰਤ ਕਰ ਰਹੇ ਹਾਂ ਬਈ ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਨੂੰ ਭਾਈ ਦੋਸਤੋ ਮੂੰਹ ਨਾ ਲਾਇਓ। ਇਹ ਜਿਹੜੀ ਪਾਰਟੀ ਹੈ, ਭ੍ਰਿਸ਼ਟਾਚਾਰਾਂ ਦਾ ਇੱਕ ਟੋਲਾ ਗਰੁੱਪ ਹੈ। ਇਹ ਜਿਹੜੀ ਆਮ ਆਦਮੀ ਪਾਰਟੀ ਹੈ ਨਾ, ਇਹ ਰਾਜਨੀਤਿਕ ਪਾਰਟੀ ਨਹੀਂ ਹੈ, ਇਹ ਭ੍ਰਿਸ਼ਟਾਚਾਰੀਆਂ ਦਾ ਟੋਲਾ ਹੈ। ਜਿੱਥੇ ਜਿਹਦਾ ਜਿੰਨਾ ਹੱਥ ਪੈਂਦਾ, ਓਨੇ ਉਹ ਭ੍ਰਿਸ਼ਟਾਚਾਰੀ ਕਰਦਾ ਹੈ। ਆਓ ਸਾਰੇ ਪੰਜਾਬ ਵਾਸੀਓ, ਤੁਸੀਂ ਅਕਾਲੀ ਦਲ ਵੀ ਦੇਖਿਆ, ਉਹਦੇ ਸਮੇਂ ਵੀ ਭ੍ਰਿਸ਼ਟਾਚਾਰੀ ਹੁੰਦੀ ਸੀ, ਕਾਂਗਰਸ ਵੀ ਦੇਖੀ, ਲੇਕਿਨ ਬਦਲ ਬਦਲ ਕਰਕੇ ਨੌਜਵਾਨਾਂ ਨੇ ਆਮ ਆਦਮੀ ਪਾਰਟੀ ਲਿਆਂਦੀ, ਉਹ।